ਖਡੂਰ ਸਾਹਿਬ ਦੀ ਸੀਟ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਨੇ ਤੇ ਉੱਥੇ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪੂਰੀ ਟੱਕਰ ਦਿੱਤੀ ਜਾ ਰਹੀ ਹੈ ਤੇ ਉੱਥੇ ਬਾਕੀ ਉਮੀਦਵਾਰਾਂ ਨੂੰ ਲੈ ਕੇ ਵੀ ਪੂਰਾ ਫਸਮਾ ਮੁਕਾਬਲਾ ਹੈ। ਤੇ ਦੱਸ ਦਈਏ ਕਿ ਉੱਥੇ ਹੁਣ ਬਿਕਰਮ ਮਜੀਠੀਆ ਜਿਹੜੇ ਕਿ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਵੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਨੇ। ਤੇ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ, NSA ਲਗਾ ਦਿੱਤਾ ਤੇ ਸਰਕਾਰ ਸਿੱਖ ਜਥੇਬੰਦੀਆਂ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਕਿਹਾ ਕਿ ਸਰਕਾਰ ਨੂੰ ਕਿਸਾਨਾਂ ਦਾ ਹੱਕ ਲੈਣਾ ਚਾਹੀਦਾ ਤੇ ਦੂਜੇ ਪਾਸੇ ਉਹਨਾਂ ਨੂੰ ਜਿਹੜੀ ਕਿ MSP ਕਾਨੂੰਨੀ ਗਰੰਟੀ ਜੋ ਮੰਗ ਰਹੇ ਨੇ, ਉਹ ਵੀ ਪੂਰੀ ਕਰਨੀ ਚਾਹੀਦੀ ਹੈ। ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਦੇ ਵੱਲੋਂ ਇਹ ਬਿਆਨ ਦੇ ਕੇ ਕੁਝ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਤਿੱਖੇ ਨਿਸ਼ਾਨੇ ਕੇਂਦਰ ਸਰਕਾਰ ਦੇ ਉੱਤੇ ਵੀ ਸਾਧੇ ਨੇ। ਤੇ ਉਹਨਾਂ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਕਿਹਾ ਗਿਆ ਕਿ ਵਿਰਸਾ ਸਿੰਘ ਵਲਟੋਹਾ ਨੂੰ ਵੱਧ ਤੋਂ ਵੱਧ ਜਿਹੜੀ ਕਿ ਵੋਟ ਪਾਈ ਜਾਵੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਇਹ ਦੇਖੋ, ਹਰ ਇੱਕ ਦਾ ਹੱਕ ਹੈ ਜੀ ਖਲੋਣਾ, ਮਗਰ ਇਸ ਇਲਾਕੇ ਦੀਆਂ ਮੁਸ਼ਕਲਾਤਾਂ ਕੌਣ ਸਹੀ ਤਰੀਕੇ ਨਾਲ ਪਾਰਲੀਮੈਂਟ 'ਚ ਰੱਖ ਸਕਦਾ ਹੈ? ਪਾਰਲੀਮੈਂਟ ਦੇ ਅੰਦਰ ਜੇ ਜਾਣਾ ਹੈ ਤੇ ਸੰਵਿਧਾਨ ਦੀ ਸਹੁੰ ਵੀ ਖਾਣੀ ਪੈਣੀ ਹੈ, ਫੇਰ ਹੀ ਤੁਸੀਂ ਲੋਕਾਂ ਦੀਆਂ ਗੱਲਾਂ ਅੰਦਰ ਜਾ ਕੇ ਚੱਕ ਸਕੋਗੇ। ਅੱਗੇ ਇਸ ਬਾਰਡਰ ਤੇ ਇਲਾਕਾ ਬਹੁਤ ਪਛੜ ਗਿਆ, ਤਾਰਾਂ ਤੋਂ ਪਾਰ ਦੇ ਲੋਕਾਂ ਦੀਆਂ ਅੱਡ ਸਮੱਸਿਆਵਾਂ ਨੇ। ਮੈਂ ਸਮਝਦਾ ਕਿ ਵਲਟੋਹਾ ਸਾਹਿਬ ਨੇ ਵਧੀਆ ਨੁਮਾਇੰਦਗੀ 10 ਸਾਲ ਕੀਤੀ ਹੈ ਵਿਧਾਨ ਸਭਾ 'ਚ, ਇਹਨਾਂ ਦਾ ਤਜਰਬਾ ਹੈ, 10 ਸਾਲ ਇਹ ਅੰਦਰ ਵੀ NSA 'ਚ ਰਹੇ ਆ। ਇਹ ਭਾਵਨਾ NSA ਕੀ ਹੁੰਦਾ ਹੈ, ਬੰਦੀ ਸਿੰਘਾਂ ਦੇ ਕੀ ਮੁੱਦੇ ਨੇ ਜਾਂ ਸਾਡੇ ਕਿਸਾਨ ਖੇਤ ਮਜ਼ਦੂਰਾਂ ਦੇ ਕੀ ਇਸ਼ੂਜ਼ ਨੇ, ਇਸ ਨੂੰ ਜਾ ਕੇ ਬਖੂਬੀ ਉਠਾ ਸਕਣਗੇ ਪਾਰਲੀਮੈਂਟ।
ਸਰ, ਕੁਲਬੀਰ ਜੀਰਾ ਵੀ ਆਪਣੇ ਆਪ ਨੂੰ ਕਹਿੰਦਾ ਜੀ ਮੈਂ ਪੰਥਕ ਆ ਜੀ, ਮੈਂ ਪੰਥਕ ਮੁੱਦੇ ਚੱਕਾਂਗੇ ਜੀ ਕਾਂਗਰਸ ਦਾ।
ਜਿਹੜਾ ਇੰਦਰਾ ਗਾਂਧੀ ਨੂੰ ਆਪਦੀ ਮਾਂ ਕਵੇ, ਉਹ ਕਾਹਦਾ ਪੰਥਕ? ਦੇਖੋ, ਹਰ ਇੱਕ ਦਾ ਹੱਕ ਹੈ ਜੀ ਖਲੋਣਾ, ਮਗਰ ਇਸ ਇਲਾਕੇ ਦੀਆਂ ਮੁਸ਼ਕਲਾਤਾਂ ਕੌਣ ਸਹੀ ਤਰੀਕੇ ਨਾਲ ਪਾਰਲੀਮੈਂਟ 'ਚ ਰੱਖ ਸਕਦਾ ਹੈ? ਪਾਰਲੀਮੈਂਟ ਦੇ ਅੰਦਰ ਜੇ ਜਾਣਾ ਹੈ ਤੇ ਸੰਵਿਧਾਨ ਦੀ ਸਹੁੰ ਵੀ ਖਾਣੀ ਪੈਣੀ ਹੈ, ਫੇਰ ਹੀ ਤੁਸੀਂ ਲੋਕਾਂ ਦੀਆਂ ਗੱਲਾਂ ਅੰਦਰ ਜਾ ਕੇ ਚੱਕ ਸਕੋਗੇ। ਅੱਗੇ ਇਸ ਬਾਰਡਰ ਤੇ ਇਲਾਕਾ ਬਹੁਤ ਪਛੜ ਗਿਆ, ਤਾਰਾਂ ਤੋਂ ਪਾਰ ਦੇ ਲੋਕਾਂ ਦੀਆਂ ਅੱਡ ਸਮੱਸਿਆਵਾਂ ਨੇ। ਮੈਂ ਸਮਝਦਾ ਕਿ ਵਲਟੋਹਾ ਸਾਹਿਬ ਨੇ ਵਧੀਆ ਨੁਮਾਇੰਦਗੀ 10 ਸਾਲ ਕੀਤੀ ਹੈ ਵਿਧਾਨ ਸਭਾ 'ਚ, ਇਹਨਾਂ ਦਾ ਤਜਰਬਾ ਹੈ, 10 ਸਾਲ ਇਹ ਅੰਦਰ ਵੀ NSA 'ਚ ਰਹੇ ਆ। ਇਹ ਭਾਵਨਾ NSA ਕੀ ਹੁੰਦਾ ਹੈ, ਬੰਦੀ ਸਿੰਘਾਂ ਦੇ ਕੀ ਮੁੱਦੇ ਨੇ ਜਾਂ ਸਾਡੇ ਕਿਸਾਨ ਖੇਤ ਮਜ਼ਦੂਰਾਂ ਦੇ ਕੀ ਇਸ਼ੂਜ਼ ਨੇ, ਇਸ ਨੂੰ ਜਾ ਕੇ ਬਖੂਬੀ ਉਠਾ ਸਕਣਗੇ ਪਾਰਲੀਮੈਂਟ।
ਸਰ, ਕੁਲਬੀਰ ਜੀਰਾ ਵੀ ਆਪਣੇ ਆਪ ਨੂੰ ਕਹਿੰਦਾ ਜੀ ਮੈਂ ਪੰਥਕ ਆ ਜੀ, ਮੈਂ ਪੰਥਕ ਮੁੱਦੇ ਚੱਕਾਂਗੇ ਜੀ ਕਾਂਗਰਸ ਦਾ।
ਜਿਹੜਾ ਇੰਦਰਾ ਗਾਂਧੀ ਨੂੰ ਆਪਦੀ ਮਾਂ ਕਵੇ, ਉਹ ਕਾਹਦਾ ਪੰਥਕ?